ਵੇਖਾਂ, ਉਹ ਤੂੰ ਵੀ ਕੋਈ ਕੱਖ ਭੰਨ ਕੇ ਦੂਹਰਾ ਕਰ ਲਿਆ ਕਰ। ਚੌੜਾ ਹੋ ਕੇ ਪਿਆ ਰਹਿਨਾ, ਜਿਵੇਂ ਕਮੇਟੀ ਵਾਲਿਆਂ ਕੁੱਤਾ ਮਾਰ ਕੇ ਸੁੱਟਿਆ ਹੁੰਦਾ।
ਉਹ ਪਾਪਾ, ਤੂੰ ਕੀ ਤੜਕੇ ਆ ਕੇ ਸਿਰ ਖਾਣ ਡਿਆ ਮੈਂ? ਉਹ ਤੈਨੂੰ ਕਿੰਨੀ ਵਾਰ ਕਿਹਾ, ਮੇਰੇ ਕੋਲ ਧੁੱਪੇ ਕੰਮ ਨਹੀਂ ਹੁੰਦਾ।
ਤੇਰੇ ਸਿਰ 'ਚ ਸੱਟ ਲੱਗੀ ਆ ਕਿ ਤੈਨੂੰ ਧੁੱਪੇ ਚੱਕਰ ਆਉਂਦੇ ਆ?
ਮੇਰਾ ਧੁੱਪੇ ਕੰਮ ਕਰਕੇ ਰੰਗ ਕਾਲਾ ਹੁੰਦਾ ਵਾ।
ਅੱਗੇ ਤੇ ਤੂੰ ਬੜਾ ਦਹੀਂ ਦਾ ਫੁੱਟ ਆ, ਨਾਂ ਤੇਰਾ ਸੁੱਖਾ ਆ ਤੇ ਸੁੱਖ ਤੇਰਾ ਧੇਲੇ ਦਾ ਨਹੀਂ ਕਿਤੇ।
ਉਹ ਜੇ ਤੈਨੂੰ ਬਹੁਤਾ ਸੁੱਖ ਚਾਹੀਦਾ ਸੀ ਤੇ ਇੱਕ ਹੋਰ ਜੰਮ ਲੈਨੋ।
ਓਏ, ਉਹਨੇ ਵੀ ਤੇਰੇ ਵਰਗੀ ਗੰਦੀ ਲਾਰ ਨਿਕਲਣਾ ਸੀ, ਜਿਵੇਂ ਦਾ ਤੂੰ ਆ।
ਉਹ ਮੇਰੇ ਵਰਗਾ ਨਹੀਂ ਕੋਈ ਨਿਕਲ ਸਕਦਾ। ਤੈਨੂੰ ਪਤਾ ਨਾ, ਲਾਗੇ ਲਾਗੇ ਮੇਰਾ ਨਾਂ ਚੱਲਦਾ ਵਾ।
ਤੇਰਾ ਹੀ ਨਾਂ ਆ ਕਿ ਜਦੋਂ ਲਾਗੇ ਲਾਗੇ ਚੋਰੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਸਾਡੇ ਘਰ ਆਉਂਦੇ ਆ ਵੀ ਕਿਤੇ ਤੁਹਾਡੇ ਮੁੰਡੇ ਨੇ ਤੇ ਨਹੀਂ ਕੀਤੀ। ਗੱਲਾਂ ਮਾਰਦਾ।
ਤੇ ਮੁੰਡਾ ਵੀ ਵੇਖਣਾ ਫਿਰ ਕਿਹਦਾ ਵਾ।
ਉਹ ਮੇਰਾ ਹੀ ਆ ਤੇ ਬਚਦਾ ਜਾਣ ਡਿਆ ਆ, ਨਹੀਂ ਤੇ ਹੁਣ ਤੱਕ ਤੈਨੂੰ ਪਿੰਡ ਵਾਲਿਆਂ ਪੁੱਠਾ ਟੰਗਿਆ ਹੋਣਾ ਸੀ।
ਉਹ ਜਾ ਪਾਪਾ, ਕੀ ਮੇਰਾ ਦਿਮਾਗ ਚੱਟਣ ਡਿਆ ਵਾ? ਮੇਰਾ ਤੇ ਪਹਿਲਾਂ ਲੱਕ ਦੁਖਣ ਡਿਆ ਵਾ।
ਆ ਨਿੱਕੀਏ, ਲਿਆਈ ਤੇਲ ਦੀ ਬੋਤਲ ਅੰਦਰੋਂ ਜਰਾ ਕੁ। ਆ ਵੀਰ ਦੀ ਮਾਲਿਸ਼ ਕਰੀਏ, ਪਿਆ ਪਿਆ ਥੱਕ ਗਿਆ ਹੋਣਾ ਆ।
ਉਹ ਤੁਹਾਨੂੰ ਨਾ ਮੇਰੀ ਬੇਇੱਜ਼ਤੀ ਕਰਨ ਦਾ ਬਹਾਨਾ ਚਾਹੀਦਾ ਹੁੰਦਾ ਵਾ, ਤੁਹਾਨੂੰ ਤੇ ਮੇਰੀ ਕਦਰ ਹੀ ਨਹੀਂ ਆ।
ਕੀ ਤੇਰੀ ਕਦਰ ਕਰੀਏ ਵੇ? ਤੂੰ ਬੜੇ ਮੈਡਲ ਜਿੱਤ ਜਿੱਤ ਕੇ ਕਿੱਲੀਆਂ ਭਰੀਆਂ ਵਾ।
ਭੈਣੇ, ਮੈਡਲ ਇਹਨੂੰ ਵੱਡੇ ਸੂਬੇਦਾਰ ਨੂੰ। ਜਾ ਧੀਏ, ਤੂੰ ਅੰਦਰ ਜਾ ਕੇ ਭਾਂਡਾ ਛੰਨਾ ਕਰ ਲਾ, ਤੇ ਤੂੰ ਐ ਇੱਥੇ ਨਾ ਪਿਆ ਰਹੀਂ। ਮੈਂ ਰਾਪੁਰੋਂ ਮਹੀਂ ਦੀ ਦੱਸ ਪਈ, ਉਹ ਵੇਖ ਆਵਾਂ, ਤੇ ਤੂੰ ਪੱਖਾ ਵੇਖ ਲਈ। ਗੋਡੇ ਗੋਡੇ ਘੱਟਾ ਪਿਆ ਉਹਨੂੰ, ਤੇ ਲਾਹ ਕੇ ਸਾਫ਼ ਕਰਕੇ ਤੇ ਸਾਈਡ ਤੇ ਰੱਖ ਦੀਂ ਉਹਨੂੰ। ਗਾਂਹ ਸਿਆਲ ਆਉਣ ਡਿਆ, ਉਹਦੀ ਕਿਹੜਾ ਲੋੜ ਹੈ ਹੁਣ।
ਜੇ ਨਹੀਂ ਲੋੜ ਤੇ ਵੇਚ ਦਿੰਨੇ ਆ, ਵੇਚ ਕੇ ਮੈਂ ਤੇ ਲਿਆਵਾਂ ਪੈਂਟ ਸ਼ਰਟ।
ਉਹ ਜਿਹੜਾ ਤੈਨੂੰ ਕੰਮ ਕਿਹਾ ਨਾ, ਉਹ ਕਰ ਲਾ। ਤੈਨੂੰ ਕਿਤੇ ਪਵਾ ਨਾ ਦਵਾਂ ਪੈਂਟ ਕੋਟ ਮੈਂ।
ਆ ਲਾਹੁਣ ਲੂਣ ਵਾਲਾ ਸਿਆਪਾ ਫਿਰ ਮੈਥੋਂ ਨਹੀਂ ਹੁੰਦਾ, ਲਾਹ ਕੇ ਦੇ ਦੇ, ਕਰ ਦੂੰ ਮੈਂ ਸਾਫ਼ ਆਪੇ ਹੀ।
ਹੱਡ ਹੀ ਹਰਾਮ ਕੀਤੇ ਕਿਤੇ ਚੌਣੇ ਨੇ, ਇੱਕ ਕੰਮ ਕਹਿ ਜੀਏ ਤੇ ਉਹ ਵੀ ਮੌਤ ਪੈਂਦੀ ਏ। ਇਹ ਹਵਾ ਪੱਖਾ ਹੀ ਬੜਾ ਮਾੜਾ ਹੋ ਗਿਆ ਮੇਰੇ ਨੂੰ। ਕੋਈ ਨਹੀਂ, ਐਤਕੀਂ ਲਾਹੁੰਨੇ ਆ, ਗਾਂਹ ਵੇਹਨੇ ਕੀ ਕਰਨਾ ਇਹਦਾ।
ਪਾਪਾ ਉੱਠ, ਪਾਪਾ ਉੱਠ, ਤੈਨੂੰ ਕੀ ਹੋ ਗਿਆ? ਵੇ ਉੱਠ, ਵੇ ਉੱਠ, ਤੂੰ ਇੱਥੇ ਚੌੜਾ ਕੇ ਪਿਆ, ਉੱਠ, ਪਾਪੇ ਨੂੰ ਕਰੰਟ ਲੱਗ ਗਿਆ ਈ।
ਪਾਪਾ, ਓਏ ਉੱਠ ਪਾਪਾ, ਓਏ ਕੀ ਹੋ ਗਿਆ ਤੈਨੂੰ? ਓ ਮੈਂ ਤਾਂ ਤੇਰੇ ਹੱਥੀਂ ਹੱਟੀਓਂ ਲੂਣ ਵਾਲਾ ਭੁਜੀਆ ਲੈ ਗਿਆ। ਮੈਂ ਤਾਂ ਕਿਹਾ ਦੋਵੇਂ ਜਣੇ ਚਾਹ ਨਾਲ ਬਹਿ ਕੇ ਖਾਵਾਂਗੇ। ਹੁਣ ਤੇ ਲੱਗਦਾ ਮੈਨੂੰ ਇਕੱਲੇ ਨੂੰ ਖਾਣਾ ਪੈਣਾ। ਤੂੰ ਤੇ ਮੇਰੇ ਨਾਲ ਮੂੰਹ ਹੀ ਮੋੜ ਗਿਆ।
ਹੁਣ ਇੱਥੇ ਬੈਠੇ ਸੰਘ ਪਾੜੀ ਜਾਣਾ, ਜਾ ਜਾ ਕੇ ਚੱਟੂ ਡਾਕਟਰ ਨੂੰ ਸੱਦ ਕੇ ਲਿਆ।
ਚੱਲ ਫਿਰ ਤੈਨੂੰ ਮੈਂ ਮੰਜੇ ਤੇ ਪਾ ਦਾਂ, ਤੂੰ ਤੇ ਇੱਥੇ ਪਿਆ ਵੀ ਚੰਗਾ ਨਹੀਂ ਲੱਗਣ ਡਿਆ ਇਕੱਲਾ।
ਪਾਪਾ ਵੇਲਾ ਮੈਂ ਰਹਿਣਾ ਵਾ ਤੇ ਭਾਰ ਤੇਰਾ ਵਧ ਗਿਆ। ਏਦਾਂ ਕਰ, ਮੈਂ ਡਾਕਟਰ ਨੂੰ ਲੈ ਕੇ ਆਉਣਾ, ਤੂੰ ਉੱਠਣ ਦੀ ਕੋਸ਼ਿਸ਼ ਕਰ ਮਾੜੀ ਜਿਹੀ। ਧਿਆਨ ਰੱਖੀਂ ਕੁੜੀਏ ਦਾ।
ਡਾਕਟਰ, ਐਡਾ ਟੀਕਾ?
ਆ ਕਿਹੜੇ ਸੀ?
ਓਏ ਉਹ ਹੀ ਭਾ ਚਵਲ ਜਿਹਾ ਜਿਹੜਾ ਨਵੇਂ ਪਿੰਡ ਅੱਡੇ 'ਚ ਮੇਰੇ ਨਾਲ ਔਖਾ ਹੋਇਆ ਸੀ।
ਉਹ ਭਾ, ਤੂੰ ਤਾਂ ਕਹਿੰਦਾ ਸੀ ਮੈਂ ਉਹਨੂੰ ਬੋਲਣ ਜੋਗਾ ਨਹੀਂ ਛੱਡਿਆ। ਜਿੰਨੇ ਉਹ ਜਾਣੇ ਸੀ ਉਹਨਾਂ ਤੈਨੂੰ ਕੁੱਟ-ਕੁੱਟ ਮਾਰ ਦੇਣਾ ਸੀ।
ਐਦਾਂ ਕਿੱਦਾਂ ਕੁੱਟ-ਕੁੱਟ ਮਾਰ ਦੇਣਾ ਸੀ? ਉਹ ਤੇ ਜਨਾਨੀ ਸਵਾਰੀ ਸੀ ਨਾਲ, ਉਹਨੂੰ ਮੈਂ ਤਾਂ ਨਹੀਂ ਕੁਛ ਕਿਹਾ, ਨਹੀਂ ਤੇ ਉਹਦੀਆਂ ਤਿੰਨਾਂ ਪੁਸ਼ਤਾਂ ਨੇ ਯਾਦ ਰੱਖਣਾ ਕਿ ਪੰਗਾ ਕਿਹਦੇ ਨਾਲ ਲਿਆ ਵਾ। ਚੁੱਕ ਚੁੱਕ ਆਟੋ ਨਾਲ ਮਾਰਨਾ ਸੀ ਮੈਂ।
ਉਹ ਸ਼ੁਕਰ ਕਰ ਭਾ ਤੂੰ ਬਚ ਗਿਆ ਆ, ਉਹਨਾਂ ਤੈਨੂੰ ਚੁੱਕ ਚੁੱਕ ਮਾਰਨਾ ਸੀ। ਉਹ ਨਿੱਕਾ ਭਲਵਾਨ ਵੇਖਿਆ ਸੀ, ਉਹਨੇ ਤੈਨੂੰ ਦੰਦੀਆਂ ਵੱਢ ਵੱਢ ਖਾ ਜਾਣਾ ਸੀ।
ਵੇ ਭਾ, ਹੁਣ ਤੂੰ ਆਟੋ ਭਜਾਈ ਜਾ, ਪਿੱਛੇ ਮੁੜ ਕੇ ਨਾ ਵੇਖੀਂ। ਅੱਗੇ ਤੂੰ ਸਾਨੂੰ ਵਿਆਹ ਤੋਂ ਲੇਟ ਕਰਤਾ, ਦੂਜਾ ਇਹਨਾਂ ਕੋਲ ਸਾਡੀਆਂ ਹੱਡੀਆਂ ਤੱਤੀਆਂ ਕਰਾਉਣ ਲੱਗਾ ਹਾਂ।
ਭਲਵਾਨਾ, ਦੋ ਵਾਰੀ ਹੱਥੋਂ ਨਿਕਲ ਗਿਆ ਏ।
ਕੋਈ ਨਹੀਂ, ਫੇਰ ਕਿਸੇ ਦਿਨ ਆ ਜੂਦਾ।
ਉਹ ਫੇਰ ਕਿਸੇ ਦਿਨ ਨਹੀਂ, ਇਹਨੂੰ ਅੱਜ ਹੀ ਫੜ ਕੇ ਜੂਤ ਫੇਰਨਾ ਆਪਾਂ। ਬੜਾ ਤੰਗ ਕਰ ਲਿਆ ਇਹਨੇ। ਇਹ ਜਿੱਧਰ ਮਰਜ਼ੀ ਭੱਜ ਲੇ, ਜਿੱਥੇ ਦਾਅ ਆ ਗਿਆ ਨਾ, ਫੜ ਕੇ ਆਲੂ ਵਾਂਗੂ ਛਿੱਲਣਾ। ਇਹਨੇ ਮੇਰੀ ਅਣਖ ਜਗਾਤੀ ਓ।
ਅਣਖ? ਅਣਖ ਤੇਰੀ ਪਹਿਲਾਂ ਕੋਮਾ ਚ ਗਈ।
ਉਹ ਕੋਮਾ 'ਚ ਤੇ ਹੁਣ ਇਹ ਜਾਊਗਾ ਆਟੋ ਸਮੇਤ ਹੀ। ਇਹਨੂੰ ਪਤਾ ਨਹੀਂ ਇਹਨੇ ਪੰਗਾ ਕਿਹਦੇ ਨਾਲ ਲੈ ਲਿਆ ਵਾ। ਓਏ ਆਪਾਂ ਸੁੱਕਾ ਨਹੀਂ ਛੱਡਣਾ ਉਹਨੂੰ।
ਉਹਨੂੰ ਕੁੱਟਣ ਜਾਣਾ ਤੇ ਉਹਨੂੰ ਨਵਾਉਣ ਜਾਣਾ ਸੀ?
ਉਹ ਬੰਦੇ ਤੇਰੇ ਕਿੱਥੇ ਗਏ ਆ? ਮੈਨੂੰ ਲੱਗਦਾ ਡਰ ਕੇ ਭੱਜ ਭੁੱਜ ਗਏ ਆ।
ਉਹ ਬੰਦੇ ਡਰ ਕੇ ਨਹੀਂ ਭੱਜੇ, ਉਹਨਾਂ ਦਾ ਸਿਲੰਡਰ ਖਤਮ ਹੋਇਆ, ਭਰਾਉਣ ਗਏ ਹੋਣੇ ਆ।
ਲਾ ਫਿਰ, ਲਾ ਬਿੱਲੇ ਫੋਨ।
ਆਇਆ, ਮੋਟਰ ਤੋਂ ਲਾਉਣਾ। ਹੈਲੋ, ਹਾਂਜੀ, ਅੱਛਾ ਜੀ, ਠੀਕ ਆ ਜੀ, ਚਲੋ ਓਕੇ ਜੀ।
ਕੀ ਕਹਿੰਦਾ ਵਾ?
ਇਹ ਕੰਪਨੀ ਵਾਲੀ ਸੀ, ਆਂਹਦੀ ਰੀਚਾਰਜ ਖਤਮ ਹੋਇਆ, ਰੀਚਾਰਜ ਕਰਾਓ। ਆਪਣਾ ਫੋਨ ਕੱਢ। ਹੈਲੋ ਪਾਪਾ, ਕੰਮ ਤੋਂ ਛੁੱਟੀ ਲੈ ਕੇ ਛੇਤੀ ਆ। ਆਪਣੇ ਹਥਿਆਰ ਲੈ ਆਈਂ ਨਾਲੇ ਸਾਰੇ ਹੀ। ਇੱਕ ਆਟੋ ਵਾਲੇ ਦੀ ਮੰਜੀ ਠੋਕਣੀ ਅੱਜ, ਨਿੰਦਰ ਦੀ ਬੰਬੀ ਤੇ ਆ।
ਆ ਚੰਗਾ ਉਸਤਾਦ ਜੀ, ਆਉਣਾ ਮੈਂ।
ਉਹ ਆਇਆ ਨਹੀਂ ਪਾਪਾ ਤੇਰਾ, ਮੈਨੂੰ ਲੱਗਦਾ ਟੋਪੀ ਪਾ ਗਿਆ ਵਾ।
ਆਉਂਦਾ ਨਾ, ਪਾਪਾ ਦੇ ਜ਼ਮਾਨ ਦਾ ਪੱਕਾ ਵਾ।
ਓਏ ਹਾਂ ਭਲਵਾਨਾ, ਕੀ ਗੱਲ ਹੋ ਗਈ ਆ?
ਮੈਂ ਬਾਪੂ ਨੂੰ ਫੋਨ ਕੀਤਾ, ਤੂੰ ਕਿੱਧਰ ਆ ਗਿਆ ਵਾ?
ਉਹ ਮੈਨੂੰ ਵੀ ਉਸਤਾਦ ਨੇ ਘੱਲਿਆ ਵਾ, ਉਹਦੇ ਕੋਲ ਟਾਈਮ ਨਹੀਂ ਹੈਗਾ।
ਵੇਖਿਆ ਫੇਰ ਮੇਰੇ ਬਾਪੂ ਦਾ ਕਿੰਨਾ ਨਾਂ ਚੱਲਦਾ, ਉਹ ਕੋਲ ਟਾਈਮ ਨਹੀਂ ਹੁੰਦਾ।
ਓਏ ਉਹ ਗੱਲ ਨਹੀਂ ਆ, ਉਸਤਾਦ ਦੋ ਬੋਰੀਆਂ ਦਾ ਮਸਾਲਾ ਬਣਾ ਕੇ ਬੈਠਾ ਤੀਜੀ ਮੰਜ਼ਿਲ ਤੇ, ਤਾਂ ਨਹੀਂ ਉਹਦੇ ਕੋਲ ਟਾਈਮ ਹੈਗਾ।
ਬਿੱਲਾ ਅੱਜ ਫੇਰ ਨਹੀਂ ਆਇਆ, ਵੇਲਾ ਬਹਾਨਾ ਮਾਰ ਗਿਆ ਈ। ਤੇ ਆਹ ਲੰਗੂਰ ਜਿਹਾ ਘੱਲਤਾ ਈ ਉਹਨੇ।
ਉਹ ਤੈਨੂੰ ਭਾਪੇ ਨੇ ਕੰਮ ਦੱਸਿਆ ਨਾ ਕਿਹੜਾ ਕਰਨਾ ਵਾ?
ਓਏ ਆਹੋ, ਉਸਤਾਦ ਕਹਿੰਦਾ ਸੀ ਕਿਸੇ ਦੀ ਮੰਜੀ ਮੁੰਜੀ ਠੋਕਣੀ ਆ। ਉਹ ਤੈਨੂੰ ਚੰਗਾ ਭਲਾ ਪਤਾ ਆਪਣਾ ਰਾਜ ਮਿਸਤਰੀ ਦਾ ਕੰਮ ਆ। ਆ ਮੰਜੀਆਂ ਮੁੰਜੀਆਂ ਠੋਕਣ ਦਾ ਕੰਮ ਆਪਣਾ ਨਹੀਂ, ਲੱਕੜ ਵਾਲੇ ਮਿਸਤਰੀ ਦਾ।
ਓਏ ਉਹ ਮੰਜੀ ਨਹੀਂ, ਇੱਕ ਆਟੋ ਵਾਲੇ ਦਾ ਕੰਡਾ ਕੱਢਣਾ ਵਾ।
ਕੰਡਾ ਕੱਢਣਾ? ਓਏ ਉਹਦੇ ਕੰਡਾ ਕਿੱਦਾਂ ਵੱਜ ਗਿਆ? ਕੀ ਗੱਲ, ਉਹਨੇ ਜੁੱਤੀ ਨਹੀਂ ਸੀ ਪਾਈ?
ਓਏ ਉਹ ਕੰਡਾ ਨਹੀਂ, ਉਹ ਇਹਨੂੰ ਸਮਝਾ ਇਹਨੂੰ ਕਿ ਬੰਦੇ ਦੀਆਂ ਲੱਤਾਂ ਤੋੜਨੀਆਂ ਵਾ।
ਓਏ ਸਿੱਧਾ ਕਹਿ, ਉਹਨੂੰ ਠੁੱਡ ਫੇਰਨਾ ਵਾ। ਜਾ ਗੱਡੀ ਦਾ ਇੰਤਜ਼ਾਮ ਕਰ।
ਲੈ ਮੇਰੇ ਕੋਲ ਗੱਡੀ ਹੁੰਦੀ ਤੇ ਮੈਂ ਆਟੋ ਵਾਲੇ ਨੂੰ ਹੱਥ ਦਿੰਦੇ ਫਿਰਨਾ ਸੀ। ਚੱਲ ਠੀਕ ਆ, ਮੈਂ ਕਰਦਾ ਕੋਈ ਇੰਤਜ਼ਾਮ, ਤੇ ਤੂੰ ਜੇ ਫੋਨ ਮਾਰਨਾ ਨਾ ਕਿਸੇ ਨੂੰ ਤੇ ਮਾਰ ਲਾ।
ਓ ਜਾ ਜਾ, ਮੈਂ ਇਕੱਲਾ ਹੀ ਬੜਾ ਵਾਂ।
ਚੱਲ ਆ ਗਿਆ ਫਿਰ ਮੈਂ। ਉਹ ਉੱਠੋ ਓਏ, ਗੱਡੀ ਆ ਗਈ ਆ।
ਆ ਗਈ? ਓਏ ਆ ਕੀ ਲੈ ਆ, ਇਹ ਚ ਮੱਝ ਲੱਦਣੀ ਆ?
ਉਹ ਮੱਝ ਨਹੀਂ, ਇਹਦੇ ਚ ਆਟੋ ਵਾਲੇ ਦੀ ਲਾਸ਼ ਲੱਦਣੀ ਆ। ਨਾਲੇ ਜਿਹੜੀ ਗੱਡੀ ਮੈਂ ਲੈਣ ਗਿਆ ਨਾ, ਉਹ ਸਾਈ ਤੇ ਗਈ ਆ। ਇਹ ਬੜੀ ਮੁਸ਼ਕਲ ਮਿਲਿਆ ਵਾ।
ਉਹ ਚੱਲ ਓਏ ਇੱਥੇ ਚੱਲ ਜਾਂਦੇ ਆਂ, ਕਿਹੜਾ ਸ਼ਗਨ ਲਾਉਣ ਜਾਣਾ।
ਉਹ ਸ਼ਗਨ ਤੇ ਹੁਣ ਜਾ ਕੇ ਪਾਵਾਂਗੇ ਉਹਨੂੰ। ਚਲੋ ਚੱਲੀਏ।
ਵਾਹ ਹਾਂ ਆਹਾ, ਵੇ ਅਜੇ ਤੱਕ ਤੁਹਾਡੇ ਕੋਲ ਟੈਂਟ ਨਹੀਂ ਕੱਢਿਆ ਗਿਆ। ਮਰ ਜਾ, ਟੈਂਟ ਕੱਢਣ ਡਿਆ ਕਿ ਜੇ ਮੋਰਚਾ ਕੱਢਣ ਡਿਆ ਜੇ? ਤੁਸੀਂ ਵੀ ਨਿਆਣਿਓ, ਜਾਂ ਜਰੇ ਆਈ ਨਹੀਂ ਤੇ ਪਹਿਲਾਂ ਆ ਗਏ ਜੇ, ਮੁੜ ਕੇ ਤੁਹਾਡੀਆਂ ਮਾਵਾਂ ਲਾਮੇ ਲੈ ਕੇ ਆ ਜਾਂਦੀਆਂ। ਜਾ ਚੱਲ ਜਾ ਇੱਥੋਂ।
ਉਹ ਮਾਤਾ, ਚਾਬੀ ਤੂੰ ਨਾਲੇ ਨਾ ਬੰਨੀ ਫਿਰਦੀ, ਮੈਂ ਟਰੰਕ ਚੋਂ ਨਵੇਂ ਲੀੜੇ ਕੱਢਣੇ, ਚਾਬੀ ਦੇ।
ਵੇ ਮਰ ਜਾ, ਟਰੰਕ 'ਚ ਰੱਖੀ ਆ ਦੇਸੀ ਸ਼ਰਾਬ ਜਾਂਜੀਆਂ ਵਾਸਤੇ। ਉਹ ਤੇਰੇ ਪਿਓ ਨੂੰ ਪਤਾ ਲੱਗ ਗਿਆ ਤਾਂ ਉਹਨੇ ਸਾਰੀ ਡੱਫ ਜਾਣੀ ਆ। ਇੱਥੇ ਵੱਜਦਾ ਫਿਰੂਗਾ ਵੰਜਾਣਾ। ਜੰਜ ਸਾਹਮਣੇ ਕਿ ਉਹਨੂੰ ਸਾਹਮਣੇ ਹੀ ਆ?
ਤੇ ਤੂੰ ਚਾਬੀ ਤੇ ਦੇ, ਮੈਂ ਨਵੇਂ ਲੀੜੇ ਤੇ ਕੱਢਾਂ।
ਚਾਬੀ ਦੇ, ਫੜ, ਹੁਣੇ ਫੜਾ ਦੀ ਮੈਨੂੰ।
ਚੰਗਾ।
ਆਹ ਟੈਂਟ ਤੇ ਲੱਗਦਾ ਬਰਾਤ ਹੀ ਆ ਕੇ ਲਵਾਊਗੀ।
ਤੇ ਭਾਈਆ ਤੂੰ ਲਵਾ ਲਾ ਹੱਥ, ਤੇਰੇ ਕਿਹੜਾ ਹੱਥਾਂ ਨੂੰ ਮਹਿੰਦੀ ਲੱਗੀ ਆ?
ਓਏ ਮੈਂ ਇੱਥੇ ਵਿਆਹ ਵੇਖਣ ਆਇਆ ਏ, ਆ ਤੁਹਾਡਾ ਟੈਂਟ ਲਵਾਉਣ ਨਹੀਂ ਆਇਆ।
ਤੇਰੇ ਕੋ ਕਿਹੜਾ ਖਾੜਾ ਲਵਾਉਣਾ ਆ?
ਕੋਈ ਨਹੀਂ, ਲਾ ਲਾਂਗੇ ਖੜਾ, ਬਥੇਰਾ ਚਮਕੀਲਾ ਸੁਣਿਆ। ਉਹ ਗੱਲ ਸੁਣ ਮੇਰੀ, ਜਾ ਪਕੌੜੇ ਪਕੌੜੇ ਲੈ ਗਿਆ, ਲੂਣ ਲਾਣ ਵੇਖੀਏ ਖਲੋਤਾ ਇੱਥੇ ਚੜ ਕੇ।
ਉਹ ਨਾਣਾ ਭਾਈਆ, ਬੀਬੀ ਕਹਿੰਦੀ ਜਿੰਨਾ ਚੱਕ ਜੰਜ ਨਹੀਂ ਨਾ ਆਉਂਦੀ, ਉਹਨੇ ਚੱਕ ਕਿਸੇ ਨੂੰ ਪਕੌੜਿਆਂ ਨੂੰ ਹੱਥ ਨਹੀਂ ਲਾਉਣ ਦੇਣਾ।
ਓਏ ਤੂੰ ਅਜੇ ਨਿਆਣਾ ਏ, ਤੈਨੂੰ ਨਹੀਂ ਪਤਾ ਜਵਾਈ ਦੀ ਸਹੁਰਿਆਂ ਘਰ ਠੁੱਕ ਕਿੰਨੀ ਹੁੰਦੀ ਆ।
ਵੈਸੇ ਕਿੰਨੀ ਕੁ ਹੁੰਦੀ ਭਾਈਆ?
ਓਏ ਉਹਨੇ ਤੁਹਾਡੇ ਪਿੰਡ ਸਰਪੰਚ ਦੀ ਨਹੀਂ ਜਿੰਨੀ ਸਹੁਰਿਆਂ ਘਰ ਜਵਾਈ ਦੀ ਹੁੰਦੀ ਆ। ਨਾਲੇ ਮੇਰੀ ਸਾਲੀ ਦਾ ਵਿਆਹ ਏ, ਮੈਂ ਚਾਹਾਂ ਨਾ ਤੇ ਮਿੰਟ 'ਚ ਖਲਾਰੇ ਪਾ ਸਕਦਾ।
ਉਹ ਭਾਈਆ ਤੂੰ ਖਲਾਰੇ ਨਾ ਪਾ, ਅੜਾ ਟੈਂਟ ਖਿਲਰਿਆ ਨਾ ਪਹਿਲਾਂ ਇਹਨੂੰ ਸਿੱਧਾ ਕਰ। ਤੂੰ ਹਰ ਗੱਲ 'ਚ ਚੌਧਰੀ ਬਣ ਜਾਣਾ, ਕਿਤੇ ਇਹ ਨਾ ਹੋਵੇ ਤੈਨੂੰ ਜਵਾਈ ਦੀ ਥਾਂ ਸ਼ਦਾਈ ਬਣਾ ਕੇ ਘੱਲ ਗਏ ਇਥੋਂ।
ਓਏ ਅੱਗੇ ਵੀ ਤੁਸੀਂ ਮੈਨੂੰ ਸ਼ਦਾਈ ਬਣਾਇਆ, 8 ਦਿਨ ਹੋ ਗਏ ਤੁਹਾਡੇ ਕੋਲ ਆਇਆਂ ਨੂੰ, ਨਾ ਤੁਸੀਂ ਚੱਜ ਨਾਲ ਰੋਟੀ ਪੁੱਛਦੇ, ਨਾ ਚੱਜ ਨਾਲ ਪਾਣੀ ਪੁੱਛਦੇ, ਤੁਸੀਂ ਤਾਂ ਮੈਨੂੰ ਪ੍ਰਾਹੁਣਾ ਨਹੀਂ ਸਮਝਦੇ।
ਉਹ ਪ੍ਰਾਹੁਣਾ ਹੁੰਦਾ ਇੱਕ ਦੋ ਦਿਨ ਦਾ, ਮਹੀਨਿਆਂ ਦਾ ਪ੍ਰਾਹੁਣਾ ਨਹੀਂ ਹੁੰਦਾ। ਨਾਲੇ ਤੂੰ ਉਹ ਖਾਨ ਸੁਣਿਆ ਹੀ ਹੋਣਾ, ਭੈਣ ਘਰ ਭਾਈ ਕੁੱਤਾ ਸਹੁਰੇ ਘਰ।
ਵੇ ਫੁੜਕੀ ਪੈਣਿਆ, ਏਦਾਂ ਨੀ ਬੋਲੀ ਜਾਈਦਾ, ਜਵਾਈ ਆ ਆਪਣਾ।
ਬੀਬੀ ਇਹਨੂੰ ਸਮਝਾਲਾ ਸਵਾਰ ਰੰਗੇ ਇਹਨੂੰ।
ਮੈਂ ਚੱਲਿਆ ਈ, ਹੁਣ ਕਰਾ ਲਿਓ ਜਿੱਥੋਂ ਮਿਲਣੀ ਕਰਾਉਣੀ ਆ ਜਵਾਈ ਦੀ ਥਾਂ ਤੇ।
ਉਹ ਜਾ ਜਾ, ਨਹੀਂ ਮਿਲਣੀ ਕਰਨੀ ਨਾ ਕਰ, ਤੇਰੇ ਨਾਲ ਤੇ ਅਸੀਂ ਅੱਗੇ ਵੀ ਨਾ ਮਿਲ ਕੇ ਪਛਤਾਉਣ ਡੇ ਆ।
ਓਏ ਮੈਨੂੰ ਬਹੁਤਾ ਨਾ ਤਾਂ ਏ, ਮੇਰੀ ਅੜੀ ਬੜੀ ਮਾੜੀ ਊ, ਜੇ ਮੈਂ ਗੁੱਸੇ ਹੋ ਗਿਆ ਨਾ ਤਾਂ ਮੈਂ ਛੇਤੀ ਕਿਤੇ ਮੰਨਣਾ ਨਹੀਂ ਏ।
ਉਹ ਤੇਰੀ ਅੜੀ ਵੀ ਫਿਰ ਸਾਡੇ ਕੱਟੇ ਵਾਲੀ ਆ।
ਚੰਗਾ ਫਿਰ ਮੈਂ ਚੱਲਿਆ ਜੇ, ਕਰ ਲਿਓ ਹੁਣ ਆਪੇ ਵਿਆਹ।
ਉਹ ਕੋਈ ਨਹੀਂ ਪ੍ਰਾਹੁਣਿਆ, ਗੁੱਸਾ ਨਹੀਂ ਕਰੀਦਾ, ਇਹ ਤੇ ਹੈ ਹੀ ਦੱਲਾ ਆ। ਇੱਧਰ ਆ, ਤੈਨੂੰ ਲੱਤਾਂ ਖਵਾਵਾਂ ਕੁੱਕੜ ਦੀਆਂ।
ਉਹ ਹਾਂ ਬਈ, ਹੋ ਗਏ ਤਿਆਰ ਸਾਰੇ? ਓਏ ਉੱਠੋ, ਤੁਸੀਂ ਕਰਨ ਡਏ ਜੇ ਲਾ। ਉਹ ਤੁਸੀਂ ਤੇ ਢਿੱਲੇ ਬੜੇ ਫਿਰਨ ਡਏ ਜੇ। ਓਏ ਸਾਡੀ ਜੰਜ ਕਦੀ ਕੋਈ ਲੇਟ ਨਹੀਂ ਹੋਈ, ਉੱਥੇ ਮੁੜ ਕੇ ਨਿਆਣੇ ਗਾਣੇ ਗਾਉਂਦੇ ਫਿਰਦੇ ਹੁੰਦੇ ਆ, ਜੰਜ ਆਈ ਨੇਰੇ ਦੇ ਕਿੱਲਿਆਂ ਨਾਲ ਫੇਰੇ। ਹੋ ਤਿਆਰ ਛੇਤੀ ਛੇਤੀ। ਉਹ ਪ੍ਰਾਹੁਣਾ ਕਿੱਥੇ? ਨਾਲੇ ਪ੍ਰਾਹੁਣਾ ਤਿਆਰ ਆ?
ਉਹ ਪਾਪਾ, ਪਰੋਣਾ ਦਾ ਸਿਰ ਤੇ ਤਿਆਰ ਆ।
ਉਹ ਤੇਰੀ ਕਿਹੜੀ ਗੱਲ ਆ, ਤੂੰ ਤੇ ਤਿਆਰ ਹੀ ਰਹਿਣਾ। ਉਹ ਮੈਂ ਉਹ ਪ੍ਰਾਹੁਣੇ ਦੀ ਗੱਲ ਕਰਨ ਡਿਆ ਜਿਹਦੇ ਅੱਜ ਫੇਰੇ ਹੋਣੇ ਆ।
ਉਹ ਜੇ ਆ ਪ੍ਰਾਹੁਣਾ ਨਾ ਨਾ ਗਿਆ ਤੇ ਫਿਰ ਇਹ ਤਾਂ ਵੀ ਨਹੀਂ ਹੋਣੇ। ਉਹ ਨਾਲੇ ਪ੍ਰਾਹੁਣੇ ਨੇ ਨਾ ਮਾੜਾ ਨਹੀਂ ਗਿਣੀ ਦਾ, ਮਾੜੇ ਟਾਈਮ ਤੇ ਪ੍ਰਾਹੁਣੇ ਹੀ ਕੰਮ ਆਉਂਦੇ ਆ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ। ਪ੍ਰਾਹੁਣਾ ਗਰਮ ਨਾ ਹੋ ਤੂੰ, ਦਾਤਣ ਦੂਤਣ ਕੀਤੀ ਆ? ਦੰਦ ਦੁੰਦ ਤਿੱਖੇ ਕਰ ਲੈਣੇ ਸੀ।
ਕਿਉਂ, ਮੈਂ ਉੱਥੇ ਜਾ ਕੇ ਲੋਕਾਂ ਨੂੰ ਦੰਦੀਆਂ ਵੱਢਣੀਆਂ ਵਾ?
ਉਹ ਦੰਦੀਆਂ ਤੇ ਨਹੀਂ ਵੱਢਣੀਆਂ, ਪਰ ਪੈਂਦਾ ਤੇ ਤੂੰ ਵੱਢ ਖਾਣ ਨੂੰ ਹੀ ਆ। ਉਹ ਬਾਕੀ ਗੁੱਸਾ ਨਾ ਕਰਿਆ ਕਰ, ਤੂੰ ਵੱਡਾ ਪ੍ਰਾਹੁਣਾ ਵਾ, ਘਰ ਦੇ ਵਿੱਚ ਜ਼ਿੰਮੇਵਾਰੀ ਸਮਝਿਆ ਕਰ। ਮੈਂ ਗੁਰਦੁਆਰੇ ਜਾਣਾ ਵਾ, ਸਾਰਿਆਂ ਨੂੰ ਤਿਆਰ ਕਰਕੇ ਤੇ ਉੱਥੇ ਲੈ ਕੇ ਆ ਗੁਰਦੁਆਰੇ। ਮੈਂ ਵੇਖਦਾ ਉੱਥੇ ਜਾ ਕੇ ਕੀ ਪ੍ਰਬੰਧ ਆ। ਤੇ ਮੇਰੀ ਗੱਲ ਸੁਣ, ਘੋੜੀ ਦਾ ਕਿਹਨੂੰ ਕਿਹਾ ਸੀ?
ਉਹ ਘੋੜੀ ਦਾ, ਉਹ ਕਾਲੇ, ਉਹ ਗੱਲ ਸੁਣੀ, ਉਹ ਤੈਨੂੰ ਮੈਂ ਘੋੜੀ ਵਾਲੇ ਵਾਲੇ ਭੇਜਿਆ ਸੀ, ਉਹ ਅਜੇ ਤੱਕ ਆਇਆ ਨਹੀਂ ਘੋੜੀ ਲਾ ਕੇ।
ਉਹ ਮੈਂ ਤੇ ਸਵੇਰ ਦੇ 50 ਫੇਰੇ ਮਾਰਤੇ ਉਹਦੇ ਵੱਲ, ਉਹ ਮੈਨੂੰ ਫੇਰੇ ਦੇਈ ਜਾਣ ਡਿਆ ਵਾ। ਮੈਂ ਕਦੀ ਮੈਂ ਮਿੱਟੀ ਦਾ ਫੇਰਾ ਲਾਵਾਂ, ਕਦੀ ਮੈਂ ਪੱਠਿਆਂ ਦਾ ਫੇਰਾ ਲਾਵਾਂ।
ਉਹਦੇ ਫੇਰਿਆਂ ਦੇ ਚੱਕਰ 'ਚ ਨਾ ਸਾਡੇ ਮੁੰਡੇ ਦੇ ਫੇਰੇ ਰਹਿਣੇ ਆ।
ਉਹ ਚੱਲ ਕੋਈ ਨਹੀਂ, ਛੱਡੋ ਉਹਨੂੰ, ਜੇ ਨਹੀਂ ਘੋੜੀ ਵਾਲਾ ਆਇਆ ਤੇ ਉਹ ਗਾੜੀ ਮਿਰਜ਼ਾ ਨਹੀਂ ਆ ਵੀ ਉਹਨੇ ਬੱਕੀ ਤੇ ਬਹਿਣਾ ਵਾ। ਉਹ ਕੋਈ ਨਹੀਂ, ਤੂੰ ਸਾਰਿਆਂ ਨੂੰ ਤਿਆਰ ਕਰਕੇ ਤੇ ਗੁਰਦੁਆਰੇ ਲੈ ਕੇ ਆ। ਕੋਈ ਗੱਲ ਨਹੀਂ, ਘੋੜੀ ਵਾਲੀ ਦੀ ਵੇਖਾਂਗੇ ਬਾਅਦ ਜੇ ਆ ਜਾਊਗਾ ਤੇ। ਮੈਂ ਵੇਖਦਾ ਕੀ ਪ੍ਰਬੰਧ ਆ ਉੱਥੇ।
ਉਹ ਪਾਪਾ, ਖੁੰਡਾ ਦੇ ਜਾ, ਆਪਾਂ ਕੁੜੀ ਵਿਆਹਣ ਜਾਣਾ ਵਾ, ਕੁੜੀ ਡਾਉਣ ਨਹੀਂ ਜਾਣਾ।
ਉਹ ਚੱਲ।
ਉਹ ਮਾੜੂ ਤੂੰ ਵੀ ਆ ਜਾ ਵਾ, ਜਿੱਥੇ ਜਾਣਾ ਦਹੀਂ ਵਾਂਗੂ ਜਾਮੀ ਜਾਣਾ ਆ।
ਦਹੀਂ? ਉਹ ਲੱਸੀ ਹੈਗੀ ਆਪਣੇ ਕੋਲ?
ਲੱਸੀ ਨੀ, ਪਿੱਛੇ ਵਾੜੇ 'ਚ ਵੱਛੀ ਆ, ਉਹ ਸੂਗੀ ਤੇ ਫੇਰ ਬਣੂ ਲੱਸੀ।
ਅਖਬਾਰ ਵੀ ਵੇਖ ਲੈਂਦਾ ਕਰ, ਸਾਰੀ ਦਿਹਾੜੀ ਮੇਰੀ ਜਾਨ ਖਾਧੀ ਹੁੰਦੀ ਆ।
ਅਖਬਾਰ 'ਚ ਵੀ ਤੂੰ ਫੋਟੋਆਂ ਹੀ ਵੇਖਣੀਆਂ, ਪੜਨਾ ਤੈਨੂੰ ਆਉਣੀ ਆਉਂਦਾ। ਅਖਬਾਰ ਰੱਖ ਕੇ ਤੇ ਰੋਟੀਆਂ ਲਾ।
ਉਹ ਢਾਬੇ ਤੇ ਤੁਸੀਂ ਦੋਵੇਂ ਹੁੰਦੇ ਹੋ?
ਆਹੋ।
ਉਹ ਕੀ ਗੱਲ, ਤੁਹਾਨੂੰ ਦੋਵਾਂ ਨੂੰ ਡਰ ਨਹੀਂ ਲੱਗਦਾ ਇੱਥੇ?
ਕਿਉਂ, ਢਾਬਾ ਸਾਡਾ ਜੰਗਲਾ ਜਿਹਾ, ਸਾਰੀ ਦਿਹਾੜੀ ਇੱਥੇ ਰੌਣਕ ਲੱਗੀ ਰਹਿੰਦੀ ਆ।
ਉਹ ਮੈਨੂੰ ਤੇ ਕਿਤੇ ਰੌਣਕ ਲੱਗਣ ਨਹੀਂ ਡਈ।
ਉਹ ਰੌਣਕ ਇੱਥੇ ਨਹੀਂ ਭਰਾਵਾ, ਬਾਹਰ ਸੜਕ ਤੇ ਲੱਗੀ ਰਹਿੰਦੀ ਆ।
ਉਹ ਢਾਬਾ 24 ਘੰਟੇ ਖੁੱਲ੍ਹਾ ਰਹਿੰਦਾ ਵਾ?
ਆਹੋ, ਖੁੱਲਾ ਹੀ ਰਹਿੰਦਾ ਭਾਜੀ, ਬੂਹਾ ਬਾਰੀ ਤੇ ਹੈ ਨਹੀਂ ਕੋਈ।
ਉਹ ਕਿੱਦਾਂ ਨਹਾਉਣ ਨੂੰ ਪਾਣੀ ਆਇਆ ਇੱਥੇ?
ਆਹੋ, ਆ ਪਿੱਛੇ ਬੰਬੀ ਆ।
ਆ ਮਾੜੂ ਨੂੰ ਨਹਾ ਲਿਆ ਕਰੋ ਕਿ ਜਾਂ ਇਹਨੂੰ ਭਾਂਡੇ ਭੁੰਡੇ ਮਾਂਜਣ ਤੇ ਰੱਖਿਆ ਵਾ?
ਇਹ ਭਾਂਡੇ ਧੋਣ ਲੱਗਾ ਹੀ ਬੜਾ ਨਾਲ ਲੈਂਦਾ ਆ।
ਕੋਈ ਭਾਂਡੇ ਵਾਲੇ ਟੱਪ 'ਚ ਵੜ ਕੇ ਨਹਾਉਂਦਾ ਵਾ?
ਉਹ ਨਹੀਂ ਵੀਰ, ਇਹੋ ਜਿਹੀ ਨਹੀਂ ਗੱਲ, ਨਹਾਉਂਦਾ ਤੇ ਵੈਸੇ ਰੋਜ਼ ਹੀ ਆ, ਏਦਾਂ ਵੇਖਣ ਨੂੰ ਹੀ ਨਹੀਂ ਲੱਗਦਾ।
ਉਹ ਗੱਲ ਸੁਣ ਲੈ ਮੇਰੀ, ਮੇਰੇ ਨਹਾਉਣ ਨਹਾਉਣ ਦੀ ਕਿਸੇ ਨੇ ਗੱਲ ਨਹੀਂ ਕਰਨੀ। ਜਿਹੜੀ ਗੱਲ ਹੈਗੀ ਆਪਸ ਚ ਕਰੋ, ਮਿੰਤੇ ਮਾਰ ਕੇ ਤੰਦੂਰ ਦਾ ਧੂਆਂ।
ਓਏ, ਕਿੱਥੋਂ ਫੜ ਕੇ ਲਿਆਂਦਾ ਪੁਸ਼ਪਾ ਰਾਜ? ਬਹੁਤਾ ਤਪਿਆ ਫਿਰਨ ਡਿਆ ਜੇ।
ਉਹ ਭਾ, ਤੂੰ ਵੀ ਹੱਦ ਕਰਦਾ ਆ, ਤਾਂ ਬਹਿਣਾ ਤੇ ਹੋਰ ਕੀ ਕਰੇ? ਤੂੰ ਹੀ ਇੱਥੇ ਰੋਟੀ ਖਾਣਾ ਹੈ ਕਿ ਮੁੰਡਾ ਵੇਖਣਾ ਹੈ ਜੋ? ਹਾਂਜੀ ਦੋਸਤੋ, ਦੱਸਿਓ ਫਿਰ ਕਿਵੇਂ ਦੀ ਲੱਗੀ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ।
ਕਈ ਵਾਰ ਸਾਡੇ ਨਾਲ ਵੀਡੀਓ ਸਾਰੀ ਵੇਖ ਕੇ ਤਾਂ ਲਾਈਕ ਕਰਨਾ ਭੁੱਲ ਜਾਂਦੇ। ਤੁਸੀਂ ਸਾਰਿਆਂ ਨੇ ਮੇਰੇ ਭਰਾ ਲਾਈਕ ਵੀ ਕਰਕੇ ਜਾਇਓ ਤੇ ਕਮੈਂਟ ਵੀ ਕਰਕੇ ਜਾਇਓ ਤੇ ਸਾਨੂੰ ਦੱਸੋ ਕਿ ਇਹ ਵੀਡੀਓ ਕਿਵੇਂ ਦੀ ਲੱਗੀ।